ਇੱਕ ਸ਼ਖਸ ਜੋ ਆਂਡਿਆਂ ਦੀ ਰੇਹੜੀ ਲਾ ਕੇ ਗੁਜ਼ਾਰਾ ਕਰਦਾ ਸੀਗਾ, ਉਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਵੇਲੇ ਪਰਿਵਾਰ ਜੋ ਗਮਗੀਨ ਮਾਹੌਲ ਦੇ ਵਿੱਚ ਹੈ, ਕੁਝ ਵੀ ਜਿਹੜੇ ਸ਼ਬਦ ਹੈ। ਪੁਲਿਸ ਨੇ ਹੁਣ ਤੱਕ ਕੋਈ ਕਿਹਾ ਕਿ ਗ੍ਰਿਫਤਾਰੀ ਕੀਤੀ ਕੋਈ ਜਾਂ ਪਛਾਣ ਹੋਈ ਕਿਸੇ ਦੀ?
ਕਹਿੰਦੇ ਲੈ ਕੇ ਆਏ ਉਹਨਾਂ ਦੇ ਚਾਚੇ ਤਾਇਆਂ ਨੂੰ ਚੁੱਕ ਕੇ, ਉਹਨਾਂ ਦੇ ਬੱਚਿਆਂ ਨੂੰ, ਪਰ ਉਹਨੂੰ ਅਜੇ ਨਹੀਂ ਲੈ ਕੇ ਆਏ ਉਹ ਜਿਹਨੇ ਕਰਵਾਇਆ। ਜਿਹੜਾ ਵੀ ਇਹਨੂੰ ਇਹ ਕਦੀ ਬਾਹਰ ਨਾ ਆਵੇ ਬਸ ਹੁਣ, ਜਾਂ ਤੇ ਇਹਨੂੰ ਫਾਂਸੀ ਦੇ ਦਿਓ ਫਿਰ ਇਹੀ ਆ। ਆਏ ਆ ਬਸ, ਸ਼ਾਇਦ ਉਹਨਾਂ ਨੇ ਕੁਝ ਖਾਣ ਨੂੰ ਮੰਗਿਆ, ਇਹਨਾਂ ਨੂੰ ਪਾਪਾ ਦੇ ਲੱਗੇ, ਉਹਨਾਂ ਨੇ ਗੋਲੀਆਂ ਮਾਰਤੀਆਂ।
ਉਹਨਾਂ ਦਾ ਕੰਧਾਂ ਵੀ ਰੋਂਦੀਆਂ, ਉਹ ਡੋਗੀ ਵੀ ਆ, ਉਹ ਵੀ ਰੋਂਦਾ ਵਿਚਾਰਾ। ਉਹਨੇ ਵੀ ਰੋਟੀ ਪਾਣੀ ਕੁਛ ਨਹੀਂ ਖਾਧਾ।
ਸੜਕਾਂ ਤੇ ਘੁੰਮਣਾ ਜਾਂ ਆਪਣਾ ਕੰਮਕਾਰ ਕਰਨਾ ਇਹ ਖਤਰਨਾਕ ਹੈ। ਅੱਜ ਕੱਲ੍ਹ ਦੀ ਸਥਿਤੀ ਇਸ ਤਰ੍ਹਾਂ ਦੀ ਬਣ ਚੁੱਕੀ ਹੈ, ਲਾਅ ਐਂਡ ਆਰਡਰ ਪੂਰੀ ਤਰ੍ਹਾਂ ਨਾਲ ਫੇਲ ਹੁੰਦਾ ਨਜ਼ਰ ਆ ਰਿਹਾ। ਇੱਕ ਸ਼ਖਸ ਜੋ ਆਂਡਿਆਂ ਦੀ ਰੇਹੜੀ ਲਾ ਕੇ ਗੁਜ਼ਾਰਾ ਕਰਦਾ ਸੀਗਾ, ਉਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਫਿਲਹਾਲ ਤਸਵੀਰਾਂ ਤੁਹਾਨੂੰ ਉਸ ਮਹੱਲੇ ਦੀ ਦਿਖਾ ਦੇਣਾ, ਸ਼ਹੀਦ ਊਧਮ ਸਿੰਘ ਕਲੋਨੀ, ਗੇਟ ਹਕੀਮਾ ਵਾਲਾ, ਬਿਲਕੁਲ ਥਾਣੇ ਤੋਂ ਪੰਜਾਹ ਮੀਟਰ ਦੂਰ ਇਹ ਸ਼ਖਸ ਰੇਹੜੀ ਲਾਉਂਦਾ ਸੀਗਾ, ਜਿਸ ਜਗ੍ਹਾ ਦੇ ਉੱਤੇ ਗੋਲੀਆਂ ਮਾਰ ਕੇ ਕਾਤਲ ਫਰਾਰ ਹੋ ਚੁੱਕੇ ਨੇ। ਤਾਂ ਪੁਲਿਸ ਦਾ ਕਹਿਣਾ ਕਿ ਸੀਸੀਟੀਵੀ ਖੰਗਾਲ ਕੇ ਅਸੀਂ ਜਲਦੀ ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਰਹੇ ਹਾਂ ਅਤੇ ਰੇਡਸ ਜਿਹੜੀ ਹੈ ਹਰ ਪਾਸੇ ਕੀਤੀ ਜਾ ਰਹੀ ਹੈ। ਫਿਲਹਾਲ ਪੂਰਾ ਸੁੰਨ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ, ਪੂਰਾ ਮੁਹੱਲਾ ਇਸ ਵੇਲੇ ਗਮਗੀਨ ਮਾਹੌਲ ਦੇ ਵਿੱਚ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਸੋ ਤਸਵੀਰਾਂ ਇਸ ਇਸ ਕਰਕੇ ਵੀ ਸਾਂਝਾ ਕਰ ਰਹੇ ਹਾਂ ਕਿ ਤਾਂ ਜੋ ਪਤਾ ਲੱਗ ਸਕੇ ਪ੍ਰਸ਼ਾਸਨ ਨੂੰ ਕਿ ਕਿਸ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਆਪਣੀ ਕਾਰਜਕਾਰੀ ਕਰ ਰਿਹਾ ਹੈ। ਜੋ ਰਿਸ਼ਤੇਦਾਰ ਨੇ, ਬਾਕੀ ਇੱਥੇ ਮੁਹੱਲੇ ਵਾਲੇ ਪਹੁੰਚੇ ਨੇ, ਸਭ ਦੀਆਂ ਅੱਖਾਂ ਨਮ ਨੇ। ਸੋ ਇਹ ਘਰ ਦੇ ਵਿੱਚ ਜੋ ਮਾਹੌਲ ਹੈ, ਸੱਥਰ ਵਿਛੇ ਹੋਏ ਨੇ। ਇੱਕ ਪਾਸੇ ਇੱਕ ਸ਼ਖਸ ਰੇਹੜੀ ਲਾਉਂਦਾ ਆਂਡਿਆਂ ਦੀ, ਆਪਣੀ ਮਿਹਨਤ ਕਰਕੇ ਗੁਜ਼ਾਰਾ ਕਰਦਾ ਹੈ। ਪਰਿਵਾਰ ਦਾ ਉਹ ਜੀ ਜੋ ਉਡੀਕ ਕਰਦਾ ਕਿ ਕੰਮ ਤੋਂ ਬਾਅਦ ਘਰ ਆਉਣਗੇ, ਪਰ ਕਿ ਨਹੀਂ ਸੀ ਪਤਾ ਕਿ ਕੋਈ ਇੰਨਾ ਗਿਰ ਸਕਦਾ ਕਿ ਇੱਕ ਸ਼ਖਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਅਣਪਛਾਤੇ ਫਿਲਹਾਲ ਦੱਸੇ ਜਾ ਰਹੇ ਹੈ, ਪਛਾਣ ਅਜੇ ਤੱਕ ਨਹੀਂ ਹੋ ਸਕੀ। ਤਾਂ ਫਿਲਹਾਲ ਪਰਿਵਾਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੱਥੋਂ ਦਾ ਇਹ ਮਾਮਲਾ ਹੈ ਤੇ ਕਿਉਂ ਇਸ ਤਰ੍ਹਾਂ ਦੀ ਘਟਨਾ ਹੋਈ ਹੈ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਮਨ ਹੈ।
ਤੁਹਾਡੇ ਫਾਦਰ ਸਾਹਿਬ ਸੀ? ਕੀ ਲੱਗਦਾ ਹੈ ਕਿ ਕਿੰਨਾ ਨੇ ਕੀਤਾ ਹੋਵੇਗਾ ਇਹ ਕਤਲ?
ਹਾਂਜੀ।
ਕੋਈ ਪੁਰਾਣੀ ਦੁਸ਼ਮਣੀ ਸੀ ਕਿ ਕੋਈ ਰੰਜਿਸ਼ ਸੀ ਕਿਤੇ?
ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਬਸ ਇੱਕ ਕੋਰਟ 'ਚ ਕੇਸ ਚੱਲਦਾ ਸੀ, ਉਹ ਬੰਦੇ ਨੇ ਮਾਰਿਆ ਹੈ।
ਕਿਹੜੇ ਕਾਰਨਾਂ ਕਰਕੇ ਕੇਸ ਸੀਗਾ?
ਇਸ ਵੇਲੇ ਪਰਿਵਾਰ ਜੋ ਗਮਗੀਨ ਮਾਹੌਲ ਦੇ ਵਿੱਚ ਹੈ, ਕੁਝ ਵੀ ਜਿਹੜੇ ਸ਼ਬਦ ਹੈ ਨਹੀਂ ਨਿਕਲ ਰਹੇ। ਫਿਲਹਾਲ ਪਰਿਵਾਰ ਦੇ ਵਿੱਚ ਉਹਨਾਂ ਬੇਟੀ ਨੇ ਕਿਹਾ ਕਿ ਪੁਰਾਣਾ ਕੋਰਟ ਕੇਸ ਚੱਲਦਾ ਸੀਗਾ, ਜਿਸ ਕਰਕੇ ਉਹ ਰੰਜਿਸ਼ ਤੇ ਕਰਕੇ ਗੋਲੀਆਂ ਮਾਰ ਕੇ ਚਲੇ ਗਏ ਨੇ। ਪੁਲਿਸ ਨੇ ਹੁਣ ਤੱਕ ਕੋਈ ਕਿਹਾ ਕਿ ਗ੍ਰਿਫਤਾਰੀ ਕੀਤੀ ਕੋਈ ਜਾਂ ਪਛਾਣ ਹੋਈ ਕਿਸੇ ਦੀ?
ਕਹਿੰਦੇ ਲੈ ਕੇ ਆਏ ਉਹਨਾਂ ਦੇ ਚਾਚੇ ਤਾਇਆਂ ਨੂੰ ਚੁੱਕ ਕੇ, ਉਹਨਾਂ ਦੇ ਬੱਚਿਆਂ ਨੂੰ, ਪਰ ਉਹਨੂੰ ਅਜੇ ਨਹੀਂ ਲੈ ਕੇ ਆਏ ਉਹ ਜਿਹਨੇ ਕਰਵਾਇਆ।
ਕਿੰਨੇ ਸ਼ੱਕ ਸੀਗੇ, ਪਤਾ ਲੱਗਿਆ ਉਸ ਟਾਈਮ ਤੇ?
ਉਸ ਟਾਈਮ ਤੇ ਕਹਿੰਦੇ ਤਿੰਨ ਹੈਗੇ ਸੀ ਜਿਹੜੇ ਮਾਰ ਕੇ ਗਏ ਆ।
ਧਮਕੀ ਪਹਿਲੇ ਵੀ ਆਂਦੀ ਰਹੀ ਕੋਈ ਇਸ ਤਰ੍ਹਾਂ ਦੀ?
ਨਾ, ਧਮਕੀ ਨਹੀਂ ਸੀ ਆਉਂਦੀ, ਪਾਪਾ ਦੇ ਉਧਰੋਂ ਨਿਕਲ ਕੇ ਘੂਰ ਕੇ ਜਾਂਦਾ ਸੀ ਉਹ।
ਰੇਹੜੀ ਲਾਉਂਦੇ ਸੀ ਸ਼ੁਰੂ ਤੋਂ?
ਹਮ, ਹਾਂਜੀ।
ਕਿੰਨੀ ਉਮਰ ਸੀ ਉਹਨਾਂ ਦੀ?
ਸੱਠ ਹੋਣੀ ਹੈ ਜੀ, ਸੱਠ ਸੱਠ ਬਾਹਠ ਹੋਣੀ ਹੈ।
ਸੋ ਆਖਰੀ ਵਾਰ ਇੱਕ ਗੱਲ ਹੋਈ ਹੋਏਗੀ ਕੋਈ ਜਾਂ ਕੁਝ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਘਰੋਂ ਗਏ ਹੀ ਹੈ ਬਸ, ਇੰਨੇ ਸਾਨੂੰ ਪਤਾ ਰੋਟੀ ਰਾਟੀ ਖਾ ਕੇ ਗਏ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਹੁਣ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹ ਜਿਹੜਾ ਵੀ ਇਹਨੂੰ ਇਹ ਕਦੀ ਬਾਹਰ ਨਾ ਆਵੇ ਬਸ ਹੁਣ, ਜਾਂ ਤਾਂ ਇਹਨੂੰ ਫਾਂਸੀ ਦੇ ਦਿਓ ਫਿਰ ਇਹੀ ਆ। ਇਹਦਾ ਸਾਰਾ ਪਰਿਵਾਰ ਚੁੱਕਿਆ ਜਾਣਾ ਚਾਹੀਦਾ ਹੈ, ਇਹਦੀ ਮਾਂ, ਇਹਦੀ ਭੈਣ, ਇਹਦਾ ਭਰਾ ਆਪ, ਕੋਈ ਨਹੀਂ ਬਖਸ਼ਿਆ ਜਾਣਾ ਚਾਹੀਦਾ ਜੀ।
ਥਾਣੇ ਤੋਂ ਕੁਝ ਕਦਮਾਂ ਦੀ ਦੂਰੀ ਤੇ ਹੀ ਤੁਸੀਂ ਤੁਹਾਡੇ ਫਾਦਰ ਸਾਹਿਬ ਰੇਹੜੀ ਲਾਉਂਦੇ ਰਹੇ ਨੇ, ਕਿ ਐਡਾ ਵੀ ਨਹੀਂ ਸੀਗਾ ਕਿ ਖੌਫ ਕਿਸੇ ਨੂੰ ਕਿ ਕੀ ਕੀ ਕਰਨ ਚੱਲੇ ਆ, ਥਾਣਾ ਲਾਗੇ ਪੈਂਦਾ ਜਾਂ ਕੋਈ ਪੁਲਿਸ ਪੈਟਰੋਲਿੰਗ ਕਰਦੀ ਹੋਏਗੀ?
ਸਰ ਇਹ ਤਾਂ ਲਾਗੇ ਤਾਂ ਪੈਂਦਾ ਸੀ, ਨਾਕਾ ਵੀ ਸੀ, ਪਤਾ ਹੀ ਨਹੀਂ ਚੱਲਿਆ ਉਹਨਾਂ ਨੂੰ ਵੀ ਕੀ ਹੈ ਕੀ ਨਹੀਂ।
ਕੋਈ ਆਸ-ਪਾਸ ਤੋਂ ਪਤਾ ਲੱਗਿਆ, ਕੋਈ ਗੱਲਬਾਤ ਵੀ ਕੀਤੀ ਪਹਿਲੇ ਕਿ ਸਿੱਧੀਆਂ ਗੋਲੀਆਂ ਮਾਰ ਕੇ ਚਲੇ ਗਏ?
ਸਿੱਧੀਆਂ ਗੋਲੀਆਂ ਆਏ ਆ ਬਸ, ਸ਼ਾਇਦ ਉਹਨਾਂ ਨੇ ਕੁਝ ਖਾਣ ਨੂੰ ਮੰਗਿਆ, ਇਹਨਾਂ ਨੂੰ ਪਾਪਾ ਦੇਣ ਲੱਗੇ, ਉਹਨਾਂ ਨੇ ਗੋਲੀਆਂ ਮਾਰਤੀਆਂ।
ਕੁਝ ਹੋਰ ਵੀ ਲੈ ਕੇ ਗਏ ਨੇ ਕੋਈ ਲੁੱਟ ਲੱਟ ਕਰਕੇ ਜਾਂ ਕੁਝ?
ਲੁੱਟ ਲੁੱਟ ਕੁਛ ਨਹੀਂ ਸਰ।
ਪਰਿਵਾਰ ਦੇ ਨਾਲ ਇਸ ਸਮੇਂ ਗੱਲ ਕਰਨਾ ਵੀ ਔਖਾ ਲੱਗਦਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇੱਕ ਘਰ ਦਾ ਜੀ ਜਾਂਦਾ, ਉਹ ਵੀ ਇਸ ਤਰ੍ਹਾਂ, ਤੇ ਉਹ ਬੇਹੱਦ ਦਰਦ ਹੁੰਦਾ ਹੈ। ਸੋ ਪਰਿਵਾਰ ਦੇ ਵਿੱਚ ਜਿੱਥੇ ਹਰ ਕਿਸੇ ਦੀ ਅੱਖਾਂ ਨਮ ਨੇ, ਜ਼ੁਬਾਨ। ਮਾਤਾ ਜੀ, ਕਿਵੇਂ ਇਹ- ਇਹ ਕਿਸ ਤਰ੍ਹਾਂ ਹੋ ਗਿਆ, ਸਮਝ ਨਹੀਂ ਲੱਗੀ?
ਪਤਾ ਨਹੀਂ ਜੀ, ਕੁਛ ਨਹੀਂ ਸਮਝ ਲੱਗੀ ਆ। ਇੱਥੋਂ ਚੰਗੇ ਭਲੇ ਗਏ ਆ, ਖਾਣਾ ਖੁਣਾ ਖਾ ਕਰ ਗਏ ਆ। ਰ- ਚਟਨੀ ਇਹਨਾਂ ਨੇ ਬਣਾ ਕੇ ਦਿੱਤੀ ਇਹਨਾਂ ਦੀ ਮੰਮਾ ਨੇ, ਤੇ ਬਸ ਕੋਈ ਘਰ 'ਚ ਕੋਈ ਏਦਾਂ ਦੀ ਗੱਲ ਨਹੀਂ। ਕੋਈ ਸਾਨੂੰ ਵੀ ਨਹੀਂ ਪਤਾ ਵੀ ਇਹ ਭਾਣਾ ਕੀ ਵਰਤ ਗਿਆ ਇਹਨਾਂ ਨਾਲ। ਕੋਈ ਇਹਨਾਂ ਗਲੀ ਮਹੱਲੇ 'ਚ ਵੀ ਕੋਈ ਦੁਸ਼ਮਣੀ ਨਹੀਂ ਹੈਗੀ ਸਾਡੀ ਕੋਈ ਕਿਸੇ ਨਾਲ ਨਹੀਂ। ਕਿਸੇ ਨੂੰ ਅੱਜ ਤੱਕ ਮਾੜਾ ਚੰਗਾ ਕੋਈ ਰਿਸ਼ਤੇਦਾਰ ਨੂੰ ਵੀ ਕਿਸੇ ਨੂੰ ਵੀ ਗਲਤ ਨਹੀਂ ਕਦੀ ਇਹਨਾਂ ਨੇ ਬੋਲਿਆ। ਪਤਾ ਨਹੀਂ ਲੱਗਦੇ ਸੀ ਵੀ ਇਹ ਘਰ 'ਚ ਇੱਥੇ ਰਹਿੰਦੇ ਪਏ ਸੀਗੇ। ਉਹਨਾਂ ਦਾ ਕੰਧਾਂ ਵੀ ਰੋਂਦੀਆਂ, ਉਹ ਡੋਗੀ ਵੀ ਆ, ਉਹ ਵੀ ਰੋਂਦਾ ਵਿਚਾਰਾ। ਉਹਨੇ ਵੀ ਰੋਟੀ ਪਾਣੀ ਕੁਛ ਨਹੀਂ ਖਾਧਾ।
ਪੂਰੇ ਅ, ਜੇ ਕਹਿ ਦਈਏ ਕਲੋਨੀ ਦੇ ਵਿੱਚ ਇਸ ਵੇਲੇ ਸੁੰਨ ਵਰਤੀ ਹੋਈ ਹੈ। ਕਿ ਜ਼ਮੀਨ ਦਾ ਰੌਲਾ ਸੀਗਾ ਪਹਿਲਾਂ ਕੋਈ ਚੱਲਦਾ?
ਕੁਛ ਵੀ ਨਹੀਂ। ਕਹਿੰਦਾ ਜੀ ਮੈਂ ਔਜਲੇ ਦਾ ਪੀਏ ਆ, ਮੈਂ ਕਦੀ ਬਲੌਰੀਏ ਦਾ ਪੀਏ ਆ, ਮੈਂ ਮਨਮੋਹਨ ਸਿੰਘ ਨਾਲ ਬਹਿਣਾ ਖਲੋਣਾ ਹੈ, ਮੈਂ ਗਵਰਨਮੈਂਟ ਜੌਬ ਲਵਾਉਣਾ ਜੀ। ਮੈਂ ਔਜਲੇ ਤੇ ਵੀ ਪੇਸ਼ ਹੋਈ ਹਾਂ, ਪਰ ਔਜਲੇ ਨੇ ਵੀ ਕੋਈ ਕਾਰਵਾਈ ਨਹੀਂ ਪਾਈ ਜੀ।
ਕਿੱਥੋਂ ਦੇ ਨੇ? ਲੋਕਲ ਹੀ ਨੇ ਕਿ ਕਿਤੋਂ ਦੂਰ ਹੈ?
ਇੱਥੇ ਅੰਤਰਜਾਮੀ ਕਲੋਨੀ ਦੇ ਨੇ ਜੀ।
ਸੋ ਮਨਪ੍ਰੀਤ, ਬੇਖੌਫ ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇੱਕ ਸ਼ਖਸ ਨੂੰ ਜੋ ਆਪਣਾ ਕੰਮ ਕਰ ਰਿਹਾ ਸੀਗਾ, ਰੋਜ਼ੀ ਰੋਟੀ ਕਮਾਉਣ ਵਾਸਤੇ ਘਰ ਤੋਂ ਗਿਆ, ਉਹਨੂੰ ਨਹੀਂ ਸੀ ਪਤਾ ਕਿ ਵਾਪਸ ਆਉਣਾ ਹੈ ਕਿ ਨਹੀਂ। ਫਿਲਹਾਲ ਇਹ ਪੁਲਿਸ ਦੇ ਵਾਸਤੇ ਬਹੁਤ ਮਾੜੀ ਗੱਲ ਹੈ, ਕਿਉਂਕਿ ਕੁਝ ਕਦਮਾਂ ਦੀ ਦੂਰੀ ਤੇ ਥਾਣਾ ਹੈ, ਗੇਟ ਹਕੀਮਾ ਤੇ, ਸੋ ਉਸ ਤੇ ਇਸ ਤਰ੍ਹਾਂ ਦੀ ਵਾਰਦਾਤ ਸੁਣਨ ਨੂੰ ਮਿਲੀ ਹੈ। ਪਰਿਵਾਰ ਦੇ ਵਿੱਚ ਜੇ ਗੱਲ ਕਰੀਏ ਤਾਂ ਪੂਰਾ ਗਮਗੀਨ ਮਾਹੌਲ ਹੈ। ਹਰ ਕੋਈ ਆਪਣੀਆਂ ਅੱਖਾਂ ਨਮ ਕਰਕੇ ਉਸ ਸਮੇਂ ਨੂੰ ਯਾਦ ਕਰ ਰਿਹਾ ਅਤੇ ਪ੍ਰਸ਼ਾਸਨ ਤੋਂ ਮੰਗ ਕਰ ਰਿਹਾ ਕਿ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਕਿਸੇ ਲੀਡਰ, ਰਾਜਨੀਤਿਕ ਬੰਦੇ ਦਾ ਨਾਮ ਲੈ ਕੇ ਇਹਨਾਂ ਨੂੰ ਡਰਾਉਂਦਾ ਧਮਕਾਉਂਦਾ ਵੀ ਰਿਹਾ ਅਤੇ ਬੀਤੇ ਕੱਲ ਜਿਸ ਤਰ੍ਹਾਂ ਪਰਿਵਾਰ ਦੇ ਜੀ ਨੇ ਦੱਸਿਆ, ਉਹਨਾਂ ਦੀ ਬੇਟੀ ਨੇ ਦੱਸਿਆ ਕਿ ਇਹ ਉਹੀ ਸ਼ਖਸ ਹੈ ਜੋ ਸਾਨੂੰ ਕੋਰਟ ਕੇਸ ਕਰਕੇ ਸਾਡੇ ਨਾਲ ਰੰਜਿਸ਼ ਕੱਢ ਰਿਹਾ। ਫਿਲਹਾਲ ਪੁਲਿਸ ਇਸ ਮਾਮਲੇ ਨੂੰ ਲੈ ਕੇ ਸੀਸੀਟੀਵੀ ਖੰਗਾਲ ਰਹੀ ਹੈ। ਬਾਕੀ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਪੁਲਿਸ ਆਪਣੇ ਕੋਲ ਬੁਲਾ ਕੇ ਪੁੱਛਗਿੱਛ ਕਰ ਰਹੀ ਹੈ। ਫਿਲਹਾਲ ਮਨਪ੍ਰੀਤ, ਇਹ ਸਵਾਲ ਵੱਡਾ ਖੜਾ ਹੁੰਦਾ ਹੈ ਕਿ ਇਸ ਤਰ੍ਹਾਂ ਆਏ ਦਿਨ ਪੰਜਾਬ ਦੇ ਵਿੱਚ ਵਾਰਦਾਤ ਸੁਣਨ ਨੂੰ ਮਿਲਦੀ ਹੈ ਕਿ ਕਿਸੇ ਨੂੰ ਵੀ ਨਹੀਂ ਪਤਾ ਕਿ ਕੀ ਹੋ ਜਾਣਾ ਇੱਕ ਪਲ ਵਾਸਤੇ। ਸੋ ਪੂਰਾ ਜਿਹੜਾ ਬੇਖੌਫ ਮਾਹੌਲ ਹੋ ਚੁੱਕਿਆ ਹੈ। ਇਹ ਤਸਵੀਰ ਜਿੱਥੇ ਇਸ ਵੇਲੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੁਲਿਸ ਕੋਲੋਂ ਇਹ ਆਸ ਰੱਖਦੇ ਨੇ ਕਿ ਜਲਦੀ ਕਾਰਵਾਈ ਹੋਵੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਦਿੱਲੀ ਪੋਸਟ, ਅੰਮ੍ਰਿਤਸਰ।